ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਮੇਰੇ ਅੱਜ ਦੀ ਵੀਡੀਓ ਵਿੱਚ ਬਹੁਤ ਬਹੁਤ ਜੀ। ਉਮੀਦ ਕਰਦੀ ਹਾਂ ਕਿ ਆਪ ਸਾਰੇ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਹੋਰ ਭੈਣੋ, ਅੱਜ ਮੈਂ ਬਹੁਤ ਲੇਟ ਹੋ ਗਈ ਵੀਡੀਓ ਪਾਉਣ ਵਿੱਚ। ਭੈਣਾਂ ਦੇ ਮੈਸੇਜ ਆਈ ਜਾਂਦੇ, ਅੱਜ ਵੀਡੀਓ ਨਹੀਂ ਆਈ ਦੀ, ਤੁਹਾਡੀ ਵੀਡੀਓ ਨਹੀਂ ਆਈ। ਇਸ ਕਰਕੇ ਤੁਹਾਡੀ ਫਰਮਾਇਸ਼ ਤੇ ਲੱਗੀ ਹਾਂ ਜੀ ਵੀਡੀਓ ਪਾਉਣ ਵਾਸਤੇ। ਹੋਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ ਔਰ ਸ਼ੇਅਰ ਕਰੋ ਜੀ, ਔਰ ਘੰਟੀ ਵਾਲਾ ਬਟਨ ਦਬਾਓ ਜੀ। ਮੇਰੇ ਚੈਨਲ ਨੂੰ ਥੋੜ੍ਹੀ ਸਪੋਰਟ ਕਰੋ ਮੇਰੇ ਚੈਨਲ ਨੂੰ। ਤੁਹਾਡਾ ਹੀ ਭੈਣਾਂ ਦਾ ਮੈਨੂੰ ਸਾਥ ਹੈ ਜੀ। ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਔਰ ਲਾਈਕ ਕਰੋ ਜੀ। ਤੁਹਾਡੇ ਭੈਣਾਂ ਦੇ ਸਾਥ ਨਾਲ ਹੀ ਮੈਂ ਅੱਗੇ ਵਧ ਰਹੀ ਹਾਂ ਜੀ। ਹੌਲੀ ਹੌਲੀ ਮੇਰੇ ਚੈਨਲ ਗਰੋ ਕਰ ਰਿਹਾ, ਤੁਹਾਡੇ ਭੈਣਾਂ ਦਾ ਸਾਥ ਕਰਕੇ ਹੌਲੀ ਹੌਲੀ ਅੱਗੇ ਵਧ ਰਿਹਾ ਜੀ। ਮੈਂ ਨਵੇਂ ਨਵੇਂ ਲੈ ਕੇ ਸੂਟ ਆਉਂਦੀ ਹਾਂ, ਭੈਣਾਂ ਨੂੰ ਬਹੁਤ ਹੀ ਪਸੰਦ ਆਉਂਦੇ ਆ ਔਰ ਭੈਣਾਂ ਪਾਰਸਲ ਮੰਗਵਾ ਰਹੀਆਂ ਨੇ ਜੀ ਧੜਾ ਧੜ। ਮੈਂ ਵੀ ਪਾਰਸਲ ਮੰਗਵਾ ਰਹੀ ਹਾਂ ਧੜਾ ਧੜ ਭੈਣਾਂ ਵਾਸਤੇ ਜੀ। ਇਸ ਕਰਕੇ ਭੈਣੋ, ਤੁਹਾਡੇ ਲਈ ਹੀ ਟਾਈਮ ਕੱਢਦੀ ਹਾਂ ਮੈਂ, ਤੁਹਾਡੇ ਵਾਸਤੇ ਹੀ ਸੂਟ ਸੇਲ ਕਰਦੀ ਹਾਂ ਜੋ ਭੈਣਾਂ ਨੂੰ ਪਸੰਦ ਆਉਂਦੇ ਨੇ। ਹੋਰ ਤੁਸੀਂ ਦੱਸੋ ਭੈਣੋ, ਕਿਹੋ ਜਿਹੇ ਸੂਟ ਪਸੰਦ ਕਰਦੇ, ਤੁਹਾਨੂੰ ਕਿਹੋ ਜਿਹੇ ਸੂਟ ਦਿਖਾਵਾਂ? ਮੇਰੀਆਂ ਅੱਜ ਰਾਜਸਥਾਨ ਵਾਲੀਆਂ ਭੈਣਾਂ ਦੇ ਮੈਸੇਜ ਆਏ ਸੀ, ਕਹਿੰਦੀਆਂ ਕਿ ਸਾਨੂੰ ਕਰਸ਼ ਵਿੱਚ ਸੂਟ ਦਿਖਾਓ। ਲੈ ਕੇ ਆਏ ਹਾਂ ਜੀ ਕਰਸ਼ ਵਿੱਚ ਸੂਟ ਜੀ, ਦਿਖਾਉਣੇ ਆ ਭੈਣਾਂ ਦੀ ਫਰਮਾਇਸ਼ ਵਾਸਤੇ ਕਰਸ਼ ਵਿੱਚ ਸੂਟ। ਬਹੁਤ ਹੀ ਵਧੀਆ ਸੂਟ ਹਟ ਕੇ ਹੈ ਜੀ, ਦਿਖਾਉਣੇ ਆ ਤੁਹਾਨੂੰ ਸੂਟ ਅੱਜ ਦੀ ਵੀਡੀਓ ਵਿੱਚ। ਦੇਖੋ ਜੀ ਭੈਣੋ, ਤੁਹਾਡੇ ਲਈ ਸਪੈਸ਼ਲ ਡਿਮਾਂਡ ਤੇ ਸਪੈਸ਼ਲ ਸੂਟ ਹੈ, ਕਰਸ਼ ਸਿਮਰ। ਇਹ ਦੇਖੋ, ਇਹ ਦੇਖੋ ਹੈਵੀ ਕੁੜਤਾ ਜੀ, ਹੈਵੀ ਕੁੜਤੇ ਦੀ ਕਢਾਈ ਹੈ। ਦੇਖੋ, ਦੇਖੋ, ਇਹ ਨੀਚੇ ਵੀ ਦੇਖੋ ਜੀ।
ਇਹ ਦੇਖੋ ਜੀ, ਬ੍ਰਾਂਡ ਦੇ ਕੱਪੜੇ ਨੇ। ਦੇਖੋ ਘੇਰਾ ਜੀ। ਔਰ ਸੈਟੂਨ ਦੀ ਬੋਤਲ ਇਹਦੇ ਨਾਲ ਬਾਟਮ ਆ ਜੀ, ਸੈਟੂਨ ਦੀ। ਇਹ ਦੇਖੋ, ਪਲੇਨ ਬਾਟਮ ਇਹਦੇ ਨਾਲ, ਬਹੁਤ ਹੀ ਵਧੀਆ ਕੱਪੜਾ ਜੀ ਬਾਟਮ ਦਾ। ਪੂਰੀ 3 ਮੀਟਰ ਦੀ ਬਾਟਮ ਆ ਜੀ। ਔਰ ਜਿਹੜਾ ਸੂਟ ਕੁੜਤਾ ਹੈ ਜੀ ਮੈਮ, ਇਹ ਵੀ 50 ਇੰਚ ਲੰਮਾ ਹੈ ਜੀ, 50 ਇੰਚ। ਤੇ ਪਿੱਛੇ ਪਤਾ ਨਹੀਂ ਲੱਗਦਾ, ਪਿੱਛੇ ਸਲਵਾਰ ਰੱਖਦੇ ਆ ਕਿਉਂਕਿ ਕਰੱਸ਼ ਹੈ ਨਾ, ਇਹਦੇ 'ਚ ਲਾਈਨਿੰਗ ਲਾ ਕੇ ਹੀ ਵਧੀਆ ਬਣਨਾ। ਤੁਹਾਨੂੰ ਪਤਾ ਹੀ ਭੈਣੋ, ਕਰੱਸ਼ ਦੇ ਕੱਪੜੇ ਪਾਉਂਦੇ ਰਹਿੰਦੇ ਆਪਾਂ। ਇਹ ਦੇਖੋ, ਜਿਹਨੇ ਭੈਣਾਂ ਨੇ ਕਰੱਸ਼ ਪਾਈ ਉਹਨੂੰ ਪਤਾ ਹੈ ਜੀ ਉਹਨਾਂ ਨੂੰ। ਇਹ ਦੇਖੋ, ਕਰੱਸ਼ ਦਾ ਸੂਟ ਹੈਵੀ ਕਢਾਈ ਵਾਲਾ ਬਹੁਤ ਸੂਟ ਹੈ ਜੀ ਮੈਮ। ਔਰ ਇਹਦੇ ਨਾਲ ਦੁਪੱਟਾ ਬਹੁਤ ਹੈਵੀ ਬਣਿਆ ਜੀ। ਦੁਪੱਟਾ ਇਹ ਦੇਖੋ ਜੀ, ਦੁਪੱਟਾ ਇਹਦੇ ਨਾਲ ਕਰੱਸ਼ ਸ਼ਿਮਰ ਵਿੱਚ ਦੁਪੱਟਾ ਹੈ ਜੀ, ਬਹੁਤ ਹੈਵੀ। ਹਾਂਜੀ, ਇਹ ਦੇਖੋ, ਪੂਰਾ ਦੇਖੋ ਬਣਿਆ, ਕੱਟ ਵਰਕ ਦੀ ਕਢਾਈ ਬਣ ਗਈ। ਇਹ ਦੇਖੋ ਜੀ, ਇਹ ਦੇਖੋ ਪੂਰੇ ਤੇ ਐਵੇਂ ਬਣਿਆ। ਦੂਰਾ ਕਰਕੇ ਦਿਖਾਉਣੀ ਹੈ ਜੀ, ਤੱਕ ਦੁਪੱਟੇ ਦੀ ਕਢਾਈ ਸਮਝ ਨਹੀਂ ਆ ਰਹੀ। ਇਹ ਦੇਖੋ, ਇਹ ਵੇਖੋ, ਦੁਪੱਟੇ ਦੋਨਾਂ ਪਾਸਿਆਂ ਦੇ ਵਿੱਚ ਐ ਇਦਾਂ ਕਢਾਈ ਬਣੀ ਹੈ ਜੀ, ਵਿੱਚ ਇਹ ਬੂਟੀਆਂ ਜੀ। ਬਹੁਤ ਹੀ ਸੋਹਣਾ ਹਟ ਕੇ ਦੁਪੱਟਾ ਹੈ ਜੀ। ਹਾਂਜੀ, ਇਹ ਸੂਟ ਵਿਦ ਸ਼ਿਪਿੰਗ ਵਿੱਚ 1100 ਰੁਪਏ ਦਾ ਭੈਣੋ। ਇਹ ਸੂਟ ਨੂੰ ਬਾਈ ਕਰਨ ਵਾਸਤੇ ਮੇਰਾ ਕੰਟੈਕਟ ਨੰਬਰ ਹੈ 8544813554। ਬਹੁਤ ਹੀ ਵਧੀਆ ਸੂਟ ਹਟ ਕੇ ਹੈ ਜੀ। ਕਲਰ ਵੀ ਬਹੁਤ ਸੋਹਣਾ, ਵੇਖੋ ਕਲਰ, ਮੋਰ ਪੰਖੀਆ ਕਲਰ, ਪੰਜਾਬੀ ਵਿੱਚ ਭੈਣਾਂ ਕਹਿੰਦੀਆਂ ਹੁੰਦੀਆਂ ਮੋਰ ਪੰਖੀਆ ਕਲਰ। ਤੇ ਕਢਾਈ ਦੇਖੋ ਉਹਦੀ ਕਿੱਡੀ ਸੋਹਣੀ ਹੈਵੀ ਆ। ਦੇਖੋ ਸੂਟ ਚਮਕਦਾ ਪਿਆ ਪੂਰਾ, ਦੇਖੋ ਕਿਆ ਬਾਤਾਂ ਜੀ ਸੂਟ ਦੀਆਂ ਤਾਂ, ਕਿਆ ਬਾਤਾਂ ਜੀ ਸੂਟ ਨੂੰ। ਚੰਨ ਲੱਗੇ, ਚੰਨ ਚਾਰ ਲੱਗੇ ਹੋਏ ਨੇ। ਤੁਸੀਂ ਪਾਓਗੇ ਤਾਂ ਉਸ ਤੋਂ ਬਾਅਦ ਹੀ ਚੱਲੇਗਾ ਜੀ। ਸੂਟ ਤੁਹਾਡੇ ਤੇ ਨਹੀਂ ਫੱਬਣਾ, ਤੁਸੀਂ ਪਾਓਗੇ ਤਾਂ ਸੂਟ ਫੱਬੇਗਾ।
ਅਗਲਾ ਜੀ ਮਸਲੀਨ 'ਚ, ਕਰਸ਼ ਮਸਲੀਨ ਆ ਜੀ। ਬਹੁਤ ਹੈਵੀ ਦੁਪੱਟੇ ਆ, ਬਹੁਤ ਹੈਵੀ ਸੂਟ ਆ। ਭੈਣਾਂ ਦੀ ਡਿਮਾਂਡ ਹੀ ਬਹੁਤ ਹੁੰਦੀ ਹੈ, ਕਿੰਨੇ ਹੈਵੀ ਪਾਉਣੇ ਆ, ਹੈਵੀ ਪਾਉਣੇ ਆ। ਇਹ ਲਓ ਜੀ, ਦੇਖੋ, ਇਹ ਦੇਖੋ ਸੂਟ ਦੀ ਲੁੱਕ। ਇਹ ਗਲਾ ਬਣਿਆ ਹੋਇਆ ਜੀ, ਚੰਗੀ ਤਰ੍ਹਾਂ ਦੇਖੋ। ਇਹ ਦੇਖੋ ਘੇਰੇ ਤੇ ਕਢਾਈ ਦੇਖੋ। ਇਹ ਸੂਟ ਆਲ ਓਵਰ ਹੈ ਜੀ, ਇਹਦੀ ਬਾਟਮ ਵੀ ਨਾਲ ਹੀ ਬਣੀ ਹੋਈ ਆ। ਬਹੁਤ ਹੀ ਸੂਟ ਹਟਕੇ ਹੈ ਜੀ। ਇਸ ਸੂਟ ਦਾ ਪ੍ਰਾਈਜ਼ ਬਹੁਤ ਹੀ ਸੋਹਣਾ ਪ੍ਰਾਈਜ਼ ਹੈ ਜੀ, ਬਹੁਤ ਹੀ ਸੋਹਣਾ। ਦੇਖੋ ਦੁਪੱਟਾ, ਇਹ ਦੇਖੋ ਦੁਪੱਟਾ ਪੂਰਾ ਬਣਿਆ ਹਟ ਕੇ ਆ, ਪੂਰੀ ਦੁਪੱਟੇ ਦੀ ਕਢਾਈ ਹੈ ਜੀ। ਦੇਖੋ, ਇਹ ਦੇਖੋ, ਪਿਓਰ ਦੁਪੱਟਾ ਬਣਿਆ ਹੋਇਆ ਜੀ। ਇਹ ਦੇਖੋ ਦੁਪੱਟੇ ਦੀ ਕਢਾਈ, ਦੋਨਾਂ ਸਾਈਡ ਤੇ ਕਢਾਈ ਹੈ। ਪੂਰਾ 2.5 ਮੀਟਰ ਦਾ ਦੁਪੱਟਾ ਹੈ ਜੀ। ਇਹ ਦੇਖੋ ਦੋਹਰਾ ਕੀਤਾ ਇੰਨਾ 2.5 ਮੀਟਰ ਪੂਰਾ ਦੁਪੱਟਾ ਦੇਖੋ। ਇਹ ਸੂਟ ਦੀ ਕੋਸਟ ਹੈ ਸਿਰਫ, ਪ੍ਰਾਈਜ਼ ਹੈ ਸਿਰਫ 650, 650। ਬਹੁਤ ਹੀ ਸੋਹਣਾ ਤੇ ਹਟ ਕੇ ਹੈ ਜੀ, ਬਹੁਤ ਹੀ ਸੋਹਣਾ ਸੂਟ ਆ।
ਦੇਖੋ ਕਿੰਨੀ ਸੋਹਣੀ ਕਢਾਈ ਹੈਵੀ ਬਣੀ ਹੋਈ ਹੈ। 650 ਰੁਪਏ ਸੂਟ ਦੀ ਰੇਟ ਹੈ ਜੀ। ਅਗਲਾ ਜੀ ਪ੍ਰਿੰਟ ਵਿੱਚ ਜੀ, ਮਸਲੀਨ ਕਾਟਨ ਦਾ ਸੂਟ ਹੈ ਜੀ। ਆਲ ਓਵਰ ਸੂਟ ਹੈ ਜੀ ਇਹ ਸਾਰਾ। ਇਹ ਦੇਖੋ, ਮਸਲੀਨ ਕਾਟਨ ਦਾ ਸੂਟ ਹੈ ਜੀ। ਇਹ ਦੇਖੋ ਦੁਪੱਟਾ, ਦੁਪੱਟਾ ਵੀ ਮਸਲੀਨ ਕਾਟਨ 'ਚ। ਇਹ ਦੇਖੋ ਦੁਪੱਟਾ ਬਣਿਆ ਹੋਇਆ ਇਹਦੇ ਨਾਲ। ਇਹ ਲਾਈਟ ਦਾ ਕਰਕੇ ਕਲਰ ਥੋੜੇ ਲਾਈਟ ਆ ਰਹੇ ਜੀ। ਕਲਰ ਬਹੁਤ ਹੀ ਸੋਹਣੇ ਬਲੂ ਕਲਰ ਆ ਜੀ ਇਹਦਾ, ਬਹੁਤ ਸੋਹਣਾ ਕਲਰ ਹਟ ਕੇ। 750, 750 ਰੁਪਏ ਇਸ ਸੂਟ ਦੀ ਰੇਂਜ ਆ ਜੀ। ਜੇ ਕਿਸੇ ਭੈਣ ਨੇ ਖਰੀਦਣਾ ਹੋਵੇ ਤੇ ਮੇਰਾ WhatsApp number 8544813554। ਭੈਣੋ ਪਹਿਲਾਂ ਜਿਹੜੇ ਪਹਿਲਾਂ ਵੇਅਰ ਕਰਦੀਆਂ, ਖਰੀਦਦੀਆਂ ਜੀ, ਉਹੀ ਮੇਰਾ WhatsApp number ਆ 8544813554। ਪਰ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਆ, ਮੇਰੇ ਜਿਹੜਾ ਚੈਨਲ ਆ ਉਹਨੂੰ ਸਬਸਕ੍ਰਾਈਬ ਔਰ ਲਾਈਕ ਜ਼ਰੂਰ ਕਰਿਆ ਕਰੋ ਜੀ। ਤੁਹਾਡਾ ਸਪੋਰਟ ਮੈਨੂੰ ਬਹੁਤ ਸਪੋਰਟ ਦੀ ਬਹੁਤ ਜ਼ਰੂਰਤ ਆ। ਤੁਹਾਡੇ ਸਪੋਰਟ ਨਾਲ, ਭੈਣਾਂ ਦੇ ਸਪੋਰਟ ਨਾਲ ਮੈਂ ਅੱਗੇ ਵਧਣਾ ਜੀ। ਇਕੱਲਾ ਕੋਈ ਕਦੇ ਵੱਡਾ ਨਹੀਂ ਹੋਇਆ, ਤੁਹਾਡੇ ਸਪੋਰਟ ਨਾਲ ਹੀ ਮੈਂ ਅੱਗੇ ਵਧਣਾ ਭੈਣੋ। ਮੈਂ ਘਰ ਵੀ ਹਰ ਥਾਂ 'ਤੇ ਮੈਨੂੰ ਇੱਕ ਦੂਜੇ ਸਾਥ ਨਾਲ ਮੈਂ ਅੱਗੇ ਵਧੀ ਹਾਂ, ਭੈਣਾਂ ਭਰਾਵਾਂ ਦੇ ਸਾਥ ਨਾਲ ਮੈਂ ਉੱਥੇ ਤੱਕ ਆਈ ਹਾਂ। ਤੁਹਾਡਾ ਭੈਣੋ ਭਰਾਵੋ ਮੈਨੂੰ ਸਾਥ ਚਾਹੀਦਾ ਔਰ ਦੋਸਤੋ ਮੈਨੂੰ ਤੁਹਾਡਾ ਬਹੁਤ ਬਹੁਤ ਸਾਥ ਚਾਹੀਦਾ। ਸਾਥ ਦਿਓ, ਮੇਰੇ ਚੈਨਲ ਨੂੰ ਗਰੋ ਕਰੋ। ਤੁਹਾਡੇ ਹੱਥ ਵੱਸ ਸਭ ਕੁਝ ਕਰਨਾ ਜੀ। ਮੇਰੇ ਚੈਨਲ ਨੂੰ ਚਲਾਓ। ਔਰ ਥੋੜ੍ਹੇ ਹੀ ਦਿਨਾਂ 'ਚ ਭੈਣਾਂ ਦੀ ਫਰਮਾਇਸ਼ 'ਤੇ ਆਪਾਂ ਇੱਕ ਦੁਕਾਨ ਲੈ ਰਹੇ ਹਾਂ ਜੀ। ਦੁਕਾਨ ਸ਼ੋਪ ਦੇ ਵਿੱਚ ਆਪਾਂ ਕੱਪੜਾ ਰੱਖਾਂਗੇ ਭੈਣਾਂ ਦੀ ਪਸੰਦ ਦਾ। ਔਰ ਫਿਰ ਭੈਣੋ ਮੇਰੀ ਦੁਕਾਨ 'ਤੇ ਵਿਜਿਟ ਕਰਿਆ ਜੀ, ਫਿਰ ਮੈਂ ਆਪਣੀ ਸ਼ੋਪ ਤੋਂ ਹੀ ਕੱਪੜੇ ਸੇਲ ਕਰਿਆ ਕਰਾਂਗੀ। ਥੋੜ੍ਹੇ ਜਿਹੇ ਦਿਨਾਂ ਵਿੱਚ ਸੋਚ ਰਹੇ ਹਾਂ ਕਿ ਮੈਂ ਆਪਣੇ ਹਸਬੈਂਡ ਨੂੰ ਕਹਿ ਕੇ ਦੁਕਾਨ ਛੇਤੀ ਹੀ ਕਿਤੇ ਬਾਏ ਕਰਾਉਂਗੀ। ਭੈਣੋ ਵੀਡੀਓ ਵਿੱਚ ਵੱਧ ਘੱਟ ਬੋਲਿਆ ਗਿਆ ਹੋਵੇ ਤੇ ਮਾਫ ਜੀ। ਮਿਲਦੇ ਆ ਫਿਰ ਅਗਲੀ ਵੀਡੀਓ ਵਿੱਚ ਜੀ। ਤਦ ਤੱਕ ਲਈ ਮਹਾਰਾਜ ਸੱਚੇ ਪਾਤਸ਼ਾਹ ਹਰ ਇੱਕ ਨੂੰ ਸੁੱਖ ਸ਼ਾਂਤੀ ਬਖਸ਼ੇ, ਸਹੀ ਸਲਾਮਤ ਦਿਨ ਚੜ੍ਹਾਵੇ ਸੱਚੇ ਪਾਤਸ਼ਾਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।